ਅੱਜ ਦਾ ਮੁੱਦਾ ਇਹ ਹੈ ਮਿੱਤਰੋ ਵੀ ਕੁਛ ਕੁ ਲੋਕਾਂ ਨੂੰ ਮੇਰੇ weight ਦੀ ਟੈਨਸ਼ਨ ਮੇਰੇ ਨਾਲੋਂ ਵੱਧ ਹੈ, ਮੇਰੇ ਡਾਈਟ ਪਲਾਨ ਦੀ ਟੈਨਸ਼ਨ ਮੇਰੇ ਨਾਲੋਂ ਵੱਧ ਹੈ। ਪਹਿਲੀ ਗੱਲ ਤਾਂ ਮੇਰੇ ਜਿਮ ਦੀ ਮੈਂਬਰਸ਼ਿਪ ਭਰ ਦਿਓ, ਮੈਨੂੰ ਡਾਈਟ ਪਲਾਨ ਲੈ ਦਿਓ ਤੁਸੀਂ। ਤੁਹਾਨੂੰ ਇੰਨਾ ਜ਼ਿਆਦਾ ਤਕਲੀਫ ਹੁੰਦੀ ਹੈ ਮੈਨੂੰ ਦੇਖ ਕੇ ਤੇ ਤੁਹਾਨੂੰ ਇੰਨਾ ਇੰਨਾ ਕੰਸਰਨ ਹੋ ਤੁਸੀਂ ਮੇਰੀ ਹੈਲਥ ਨੂੰ ਲੈ ਕੇ, ਤੁਸੀਂ ਡਾਈਟ ਪਲਾਨ ਵੀ ਲੈ ਦਿਓ ਤੇ ਤੁਸੀਂ ਜਿਮ ਦੀ ਮੈਂਬਰਸ਼ਿਪ ਵੀ ਭਰ ਦਿਓ। ਜਾਣਾ ਮੈਂ ਫਿਰ ਵੀ ਨਹੀਂ ਤੇ ਖਾਣਾ ਫਿਰ ਵੀ ਮੈਂ ਉਹੀ ਹੈ ਜੋ ਮੈਂ ਖਾਂਦੀ ਹਾਂ, ਕਿਉਂਕਿ ਮੈਂ ਆਪਣੀ ਮਰਜ਼ੀ ਦੀ ਮਾਲਕ ਆਪ ਹੈ, ਕਿਸੇ ਵੀ ਮਾਲਕ ਦੀ ਮਰਜ਼ੀ ਮੇਰੇ ਤੇ ਨਹੀਂ ਚੱਲਦੀ। ਦੂਜੀ ਚੀਜ਼ ਵੀ ਅੱਜ ਤੋਂ ਕੁਛ ਕੁ ਸਾਲ ਪਹਿਲਾਂ, 5-6 ਸਾਲ ਪਹਿਲਾਂ ਮੈਨੂੰ ਕਿਸੇ ਨੇ ਇੱਕ ਗੱਲ ਕਹੀ ਸੀ ਵੀ ਤੁਹਾਡਾ ਸਕੋਪ ਇੰਡਸਟਰੀ 'ਚ ਬਹੁਤ ਹੈ ਜੇ ਤੁਸੀਂ ਪਤਲੇ ਹੋ ਜਾਓ, Slim ਹੋ ਜਾਓ, ਨੈਣ ਨਕਸ਼ ਤੁਹਾਡੇ ਸੋਹਣੇ ਨੇ, ਪਰ Slim ਕੁੜੀਆਂ ਦੀ Demand ਹੈ ਇੱਥੇ। ਇੱਥੇ ਲੋਕ Slim ਕੁੜੀਆਂ ਨੂੰ ਹੀ ਮਤਲਬ ਐਕਸੈਪਟੈਂਸ ਉਹਨਾਂ ਨੂੰ ਹੀ ਮਿਲਦੀ ਹੈ। ਆ ਬੈਠੇ ਆ, ਠੀਕ ਆ, ਗਰਦ ਠਾਲ ਰੱਖੀ ਆਏ ਹੋ, ਤੁੱਕੀ ਕੱਢੀ ਪਈ ਐ। ਮੈਨੂੰ ਨਾ ਦੱਸੋ ਕੀ ਕਰਨਾ ਕੀ ਨਹੀਂ ਕਰਨਾ। ਆਪਣੇ ਘਰੇ ਤੁਹਾਡੇ ਕਿੰਨੇ ਜੀ ਨੇ, ਉਹਨਾਂ ਨੂੰ ਸਾਂਭੋ ਬੁੱਗੇ। ਦੀਦੀ ਨੂੰ ਤੁਹਾਡੀਆਂ ਸਲਾਹਾਂ ਦੀ ਲੋੜ ਨਹੀਂ। ਅੱਜ ਦਾ ਮੁੱਦਾ ਇਹ ਹੈ ਮਿੱਤਰੋ ਵੀ ਕੁਛ ਕੁ ਲੋਕਾਂ ਨੂੰ ਮੇਰੇ weight ਦੀ ਟੈਨਸ਼ਨ ਮੇਰੇ ਨਾਲੋਂ ਵੱਧ ਹੈ, ਮੇਰੇ ਡਾਈਟ ਪਲਾਨ ਦੀ ਟੈਨਸ਼ਨ ਮੇਰੇ ਨਾਲੋਂ ਵੱਧ ਹੈ। ਪਹਿਲੀ ਗੱਲ ਤਾਂ ਮੇਰੇ ਜਿਮ ਦੀ ਮੈਂਬਰਸ਼ਿਪ ਭਰ ਦਿਓ, ਮੈਨੂੰ ਡਾਈਟ ਪਲਾਨ ਲੈ ਦਿਓ ਤੁਸੀਂ। ਤੁਹਾਨੂੰ ਇੰਨਾ ਜ਼ਿਆਦਾ ਤਕਲੀਫ ਹੁੰਦੀ ਹੈ ਮੈਨੂੰ ਦੇਖ ਕੇ ਤੇ ਤੁਹਾਨੂੰ ਇੰਨਾ ਇੰਨਾ ਕੰਸਰਨ ਹੋ ਤੁਸੀਂ ਮੇਰੀ ਹੈਲਥ ਨੂੰ ਲੈ ਕੇ, ਤੁਸੀਂ ਡਾਈਟ ਪਲਾਨ ਵੀ ਲੈ ਦਿਓ ਤੇ ਤੁਸੀਂ ਜਿਮ ਦੀ ਮੈਂਬਰਸ਼ਿਪ ਵੀ ਭਰ ਦਿਓ। ਜਾਣਾ ਮੈਂ ਫਿਰ ਵੀ ਨਹੀਂ ਤੇ ਖਾਣਾ ਫਿਰ ਵੀ ਮੈਂ ਉਹੀ ਹੈ ਜੋ ਮੈਂ ਖਾਂਦੀ ਹਾਂ, ਕਿਉਂਕਿ ਮੈਂ ਆਪਣੀ ਮਰਜ਼ੀ ਦੀ ਮਾਲਕ ਆਪ ਹੈ, ਕਿਸੇ ਵੀ ਮਾਲਕ ਦੀ ਮਰਜ਼ੀ ਮੇਰੇ ਤੇ ਨਹੀਂ ਚੱਲਦੀ। ਦੂਜੀ ਚੀਜ਼ ਵੀ ਅੱਜ ਤੋਂ ਕੁਛ ਕੁ ਸਾਲ ਪਹਿਲਾਂ, 5-6 ਸਾਲ ਪਹਿਲਾਂ ਮੈਨੂੰ ਕਿਸੇ ਨੇ ਇੱਕ ਗੱਲ ਕਹੀ ਸੀ ਵੀ ਤੁਹਾਡਾ ਸਕੋਪ ਇੰਡਸਟਰੀ 'ਚ ਬਹੁਤ ਹੈ ਜੇ ਤੁਸੀਂ ਪਤਲੇ ਹੋ ਜਾਓ, Slim ਹੋ ਜਾਓ, ਨੈਣ ਨਕਸ਼ ਤੁਹਾਡੇ ਸੋਹਣੇ ਨੇ, ਪਰ Slim ਕੁੜੀਆਂ ਦੀ Demand ਹੈ ਇੱਥੇ। ਇੱਥੇ ਲੋਕ Slim ਕੁੜੀਆਂ ਨੂੰ ਹੀ ਮਤਲਬ ਐਕਸੈਪਟੈਂਸ ਉਹਨਾਂ ਨੂੰ ਹੀ ਮਿਲਦੀ ਹੈ। ਆ ਬੈਠੇ ਆ, ਠੀਕ ਆ, ਗਰਦ ਠਾਲ ਰੱਖੀ ਆਏ ਹੋ, ਤੁੱਕੀ ਕੱਢੀ ਪਈ ਐ। ਮੈਨੂੰ ਨਾ ਦੱਸੋ ਕੀ ਕਰਨਾ ਕੀ ਨਹੀਂ ਕਰਨਾ। ਆਪਣੇ ਘਰੇ ਤੁਹਾਡੇ ਕਿੰਨੇ ਜੀ ਨੇ, ਉਹਨਾਂ ਨੂੰ ਸਾਂਭੋ ਬੁੱਗੇ। ਦੀਦੀ ਨੂੰ ਤੁਹਾਡੀਆਂ ਸਲਾਹਾਂ ਦੀ ਲੋੜ ਨਹੀਂ। ਅੱਜ ਦਾ ਮੁੱਦਾ ਇਹ ਹੈ ਮਿੱਤਰੋ ਵੀ ਕੁਛ ਕੁ ਲੋਕਾਂ ਨੂੰ ਮੇਰੇ weight ਦੀ ਟੈਨਸ਼ਨ ਮੇਰੇ ਨਾਲੋਂ ਵੱਧ ਹੈ, ਮੇਰੇ ਡਾਈਟ ਪਲਾਨ ਦੀ ਟੈਨਸ਼ਨ ਮੇਰੇ ਨਾਲੋਂ ਵੱਧ ਹੈ। ਪਹਿਲੀ ਗੱਲ ਤਾਂ ਮੇਰੇ ਜਿਮ ਦੀ ਮੈਂਬਰਸ਼ਿਪ ਭਰ ਦਿਓ, ਮੈਨੂੰ ਡਾਈਟ ਪਲਾਨ ਲੈ ਦਿਓ ਤੁਸੀਂ। ਤੁਹਾਨੂੰ ਇੰਨਾ ਜ਼ਿਆਦਾ ਤਕਲੀਫ ਹੁੰਦੀ ਹੈ ਮੈਨੂੰ ਦੇਖ ਕੇ ਤੇ ਤੁਹਾਨੂੰ ਇੰਨਾ ਇੰਨਾ ਕੰਸਰਨ ਹੋ ਤੁਸੀਂ ਮੇਰੀ ਹੈਲਥ ਨੂੰ ਲੈ ਕੇ, ਤੁਸੀਂ ਡਾਈਟ ਪਲਾਨ ਵੀ ਲੈ ਦਿਓ ਤੇ ਤੁਸੀਂ ਜਿਮ ਦੀ ਮੈਂਬਰਸ਼ਿਪ ਵੀ ਭਰ ਦਿਓ।
ਜਾਣਾ ਮੈਂ ਫਿਰ ਵੀ ਨਹੀਂ ਤੇ ਖਾਣਾ ਫਿਰ ਵੀ ਮੈਂ ਉਹੀ ਹੈ ਜੋ ਮੈਂ ਖਾਣੀ ਆ, ਕਿਉਂਕਿ ਮੈਂ ਆਪਣੀ ਮਰਜ਼ੀ ਦੀ ਮਾਲਕ ਆਪ ਹੈ, ਕਿਸੇ ਵੀ ਮਾਲਕ ਦੀ ਮਰਜ਼ੀ ਮੇਰੇ ਤੇ ਨਹੀਂ ਚੱਲਦੀ। ਦੂਜੀ ਚੀਜ਼ ਵੀ ਅੱਜ ਤੋਂ ਕੁਝ ਕੁ ਸਾਲ ਪਹਿਲਾਂ, 5-6 ਸਾਲ ਪਹਿਲਾਂ ਮੈਨੂੰ ਕਿਸੇ ਨੇ ਇੱਕ ਗੱਲ ਕਹੀ ਸੀ ਵੀ ਤੁਹਾਡਾ ਸਕੋਪ ਇੰਡਸਟਰੀ 'ਚ ਬਹੁਤ ਹੈ ਜੇ ਤੁਸੀਂ ਪਤਲੇ ਹੋ ਜਾਓ, Slim ਹੋ ਜਾਓ, ਨੈਣ ਨਕਸ਼ ਤੁਹਾਡੇ ਸੋਹਣੇ ਨੇ, ਪਰ Slim ਕੁੜੀਆਂ ਦੀ Demand ਹੈ ਇੱਥੇ। ਇੱਥੇ ਲੋਕ Slim ਕੁੜੀਆਂ ਨੂੰ ਹੀ ਮਤਲਬ ਐਕਸੈਪਟੈਂਸ ਉਹਨਾਂ ਨੂੰ ਹੀ ਮਿਲਦੀ ਹੈ। ਆ ਬੈਠੇ ਆ, ਠੀਕ ਆ, ਗਰਦ ਠਾਲ ਰੱਖੀ ਆਇਓ, ਤੁੱਕੀ ਕੱਢੀ ਪਈ ਐ। ਮੈਨੂੰ ਨਾ ਦੱਸੋ ਕੀ ਕਰਨਾ ਕੀ ਨਹੀਂ ਕਰਨਾ। ਆਪਣੇ ਘਰੇ ਤੁਹਾਡੇ ਕਿੰਨੇ ਜੀ ਨੇ, ਉਹਨਾਂ ਨੂੰ ਸਾਂਭੋ ਬੁੱਗੇ। ਦੀਦੀ ਨੂੰ ਤੁਹਾਡੀਆਂ ਸਲਾਹਾਂ ਦੀ ਲੋੜ ਨਹੀਂ।